ਦੇਖੋ, ਰਾਜਨੀਤੀ ਤਾਂ ਇੰਨੀ ਗੰਦੀ ਹੋ ਗਈ, ਕਈਆਂ ਨੂੰ ਟਿਕਟ ਮਿਲੇ ਹੋਏ ਉਹ ਦੂਜੀ ਪਾਰਟੀ ਛੱਡ ਕੇ ਚਲੇ ਗਏ।
ਜੁੜੇ। ਹੂੰ
ਅੱਗੇ ਇਸ ਤਰ੍ਹਾਂ ਪਾਰਟੀਆਂ ਨਹੀਂ ਬਦਲਦਾ ਸੀ ਕੋਈ। ਇਹ ਬੜੇ ਹੰਕਾਰ 'ਚ ਹੈ, ਉਹ ਹੰਕਾਰ ਵੀ ਉਹ ਤਾਂ ਲੋਕ ਤੋੜ ਦੇਣਗੇ। ਪਹਿਲਾਂ ਤੋੜੇ ਸੀ ਉਹਨੇ ਸਿਮਰਜੀਤ ਸਿੰਘ ਮਾਨ ਜਿਤਾ ਕੇ, ਤੇ ਹੁਣ ਫਿਰ ਤੋੜ ਦੇਣਗੇ ਉਹਦਾ ਹੰਕਾਰ।
ਹੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਵਿੱਚ ਕੁਝ ਵੀ ਹੋ ਸਕਦਾ, ਕਿ ਹਜੇ ਸੰਭਾਵਨਾ ਹੈ।
ਅਗਲੇ ਸਿਧਾਂਤ ਉਹ ਮੰਨਦੇ ਨਹੀਂ, ਗੱਲਾਂ ਮੰਨਦੇ ਨਹੀਂ, ਕੋਈ ਬੰਦੀ ਸਿੰਘ ਨਹੀਂ ਛੱਡਣ ਨੂੰ ਤਿਆਰ, ਜਿਹੜੀ ਸਜ਼ਾਵਾਂ ਪੂਰੀਆਂ ਕਰ ਕਰੀ ਬੈਠੇ ਨੇ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ, ਤੇ ਉਨੀ ਦੇਰ ਕਿਵੇਂ ਗੱਲਬਾਤ ਬਣ ਸਕਦੀ ਹੈ?
ਹੂੰ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਗੱਲ ਪੰਜਾਬ ਦੀ ਕਰਾਂਗੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਜਿਹੜੇ ਬਦਲਾਵ ਨੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ। ਸਾਡੇ ਨਾਲ ਹੋਣਗੇ ਸ਼੍ਰੋਮਣੀ ਅਕਾਲੀ ਦਲ ਤੋਂ ਸੁਖਦੇਵ ਸਿੰਘ ਢੀਂਡਸਾ, ਜਿਹੜੇ ਕਿ ਕਹਿ ਸਕਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਨੇ ਆਪਣੀ ਜਿਹੜੀ ਸਿਆਸਤ ਸ਼ੁਰੂ ਕਰੀ ਸੀ। ਹਾਲ ਹੀ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਘਰ ਵਾਪਸੀ ਕਰੀ ਹੈਗੀ। ਤਾਂ ਪੰਜਾਬ ਦੀ ਰਾਜਨੀਤੀ ਕਿਸ ਤਰ੍ਹਾਂ ਦੀ ਹੈ, ਉਹਨਾਂ ਗੱਲਬਾਤ ਕਰਾਂ। ਢੀਂਡਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ, thank you very much.
Dhindsa ਸਾਹਿਬ, ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋਗੇ ਲੋਕ ਸਭਾ ਚੋਣਾਂ ਜਿਹੜੀਆਂ ਤਰੀਕਾਂ ਆ ਚੁੱਕੀਆਂ ਨੇ, ਪਰ ਅਕਾਲੀ ਦਲ ਵੱਲੋਂ ਪੱਤੇ ਨਹੀਂ ਖੋਲ੍ਹੇ ਗਏ?
ਨਹੀਂ, ਪੱਤੇ ਇਸ ਕਰਕੇ ਨਹੀਂ ਖੋਲ੍ਹੇ ਗਏ ਕਿ ਮੀਟਿੰਗ ਕਰਾਂਗੇ। ਅਜੇ ਸੁਖਬੀਰ ਸਿੰਘ ਬਾਦਲ ਲੱਗਿਆ ਹੈ ਪੰਜਾਬ ਬਚਾਓ ਜਿਹੜੀ ਰੈਲੀਆਂ ਕਰ ਰਿਹਾ, ਤੇ ਜਦੋਂ ਵਿਹਲਾ ਹੋ ਗਿਆ ਤੇ ਉਹਦੇ ਬਾਅਦ ਫੈਸਲਾ ਕਰਾਂਗੇ।
ਹੂੰ ਹੂੰ ਕਿੰਨੇ ਦਿਨ ਦੇਖ ਸਕਦੇ ਹਾਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੋਏਗੀ? ਕਿਉਂਕਿ ਹੁਣ
ਹਫ਼ਤਾ ਦਸ ਦਿਨ ਤੇ ਹੋ ਹਫ਼ਤੇ 'ਚ ਹੋ ਜਾਏਗਾ।
ਹੂੰ ਤੇ ਸਮੀਕਰਨ ਕਿਸ ਤਰ੍ਹਾਂ ਸਮਝ ਰਹੇ ਹੋ ਜੀ? ਪਹਿਲੀ ਗੱਲ ਤਾਂ ਮੈਂ ਗੱਲ ਕਰਾਂ ਤਾਂ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਬਹੁਤ ਲੰਮਾ ਸਮਾਂ ਸਿਆਸਤ ਦੇ ਨਾਲ ਜੁੜੇ।
ਦੇਖੋ, ਰਾਜਨੀਤੀ ਤਾਂ ਇੰਨੀ ਗੰਦੀ ਹੋ ਗਈ ਵੀ ਮੈਨੂੰ ਵਾਸਤੇ ਹੁਣ ਟੀ ਵੀ ਵਾਲੇ ਕਹਿ ਰਹੇ ਸੀ ਕਿ ਜਦੋਂ ਕੱਪੜੇ ਬਦਲਦੇ ਨੇ ਉਦੋਂ, ਮੈਂ ਕਿਹਾ ਉਹ ਵੀ ਉਦੋਂ ਵੀ ਪਹਿਲਾਂ ਬਦਲ ਦਿੰਦੇ ਨੇ।
ਹੂੰ
ਕਈਆਂ ਨੂੰ ਟਿਕਟ ਮਿਲੇ ਹੋਏ ਉਹ ਦੂਜੀ ਪਾਰਟੀ ਛੱਡ ਕੇ ਚਲੇ ਗਏ।
ਹੂੰ
ਅੱਗੇ ਇਸ ਤਰ੍ਹਾਂ ਪਾਰਟੀਆਂ ਨਹੀਂ ਬਦਲਦਾ ਸੀ ਕੋਈ।
ਹੂੰ
ਇੰਨੀ ਦੁੱਖ ਵਾਲੀ ਗੱਲ ਹੈ ਕਿ ਕੱਲ੍ਹ ਗਾਲਾਂ ਕੱਢਦੇ ਸੀ, ਅੱਜ ਉਸ ਦੀ ਤਾਰੀਫ ਕਰਦੇ ਨੇ ਪਾਰਟੀ ਦੀ।
ਹੂੰ
ਕਿੱਥੇ ਗਈ ਰਾਜਨੀਤੀ? ਇੰਨੀ ਮਾੜੀ ਰਾਜਨੀਤੀ ਮੈਂ ਨਹੀਂ ਕਦੇ ਦੇਖੀ।
ਲੱਗਦਾ ਕਿ ਜਦੋਂ ਤੁਸੀਂ ਉਸ ਪਾਰਟੀ ਦੇ ਵਿੱਚ ਹੁੰਦੇ ਹੋ ਤਾਂ ਉਸ ਤੋਂ ਬਾਅਦ ਦੂਸਰੀ ਪਾਰਟੀ ਵਿੱਚ ਚਲੇ ਜਾਂਦੇ ਹੋ, ਤਾਂ ਆਪਣੀ ਪਾਰਟੀ ਦੇ ਜਿਹੜੇ ਅੰਦਰਲੇ ਰਾਜ਼ ਨੇ ਫਿਰ ਉਹ ਨਾਲ ਦੀ ਨਾਲ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ।
ਉਹ ਦੁੱਖ ਦੁੱਖ ਦੀ ਤੇ ਦੁੱਖ ਤੇ ਇਸੇ ਇਸੇ ਗੱਲ ਦਾ ਹੀ ਹੈ ਕਿ ਉਹਨੇ ਕੋਈ ਵੀ ਕੋਈ ਸਿਧਾਂਤ ਹੀ ਨਹੀਂ ਰਿਹਾ।
ਹੂੰ
ਹਰ ਬੰਦਾ ਆਪਣੇ ਦੇਖਦਾ ਕਿ ਮੈਂ ਕਿਵੇਂ ਕਿਹੜੀ ਪਾਰਟੀ ਤੋਂ ਜਿੱਤ ਸਕਦਾ, ਉਹ ਜਿਹੜਾ ਸੌਦਾ ਕਰਕੇ ਚਲੇ ਜਾਂਦੇ।
ਹੂੰ ਹੂੰ ਭਗਵੰਤ ਸਿੰਘ ਮਾਨ ਜਦੋਂ ਸੰਗਰੂਰ ਆਉਂਦੇ ਨੇ ਤਾਂ ਉਹ ਇੱਕ ਗੱਲ ਕਹਿੰਦੇ ਨੇ ਕਿ ਤੁਹਾਡੇ ਬਾਰੇ ਜਦੋਂ ਚਰਚਾ ਹੁੰਦੀ ਹੈ, ਜਦੋਂ ਤੁਸੀਂ ਘਰ ਵਾਪਸੀ ਕਰੀ, ਉਹ ਕਹਿ ਰਹੇ ਸੀ ਕਦੋਂ ਘਰੋਂ ਗਏ ਫਿਰ ਜਲਦੀ ਘਰ ਵਾਪਸੀ ਹੁੰਦੀ ਹੈ। ਦੋਨੋਂ ਜਾਣੇ ਜਾਣੀ ਕਿ ਤੁਹਾਡਾ ਤੇ ਪਰਮਿੰਦਰ ਜੀ ਦਾ ਨਾਮ ਲਏ ਬਗੈਰ ਉਹਨਾਂ ਨੇ ਕਿਹਾ ਕਿ ਉਹ ਮੇਤੋਂ ਹੀ ਹਾਰੇ ਹੋਏ ਸੀ। ਪਰ ਦੇਖਦੇ ਹੋ ਕਿ ਹੁਣ ਇਸ ਇਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਢੀਂਡਸਾ ਪਰਿਵਾਰ ਦਾ ਕਬਜ਼ਾ ਸੀ, ਹੁਣ ਉੱਥੋਂ ਹੀ ਇੱਕ ਸੀਐਮ ਨੇ ਅਸਤੌਜ ਪਿੰਡ ਤੋਂ ਨੇ, ਉਹ ਇਦਾਂ ਦਾ ਬਿਆਨਬਾਜ਼ੀ।
ਦੇਖੋ, ਮੇਰੀ ਗੱਲ ਸੁਣੋ, ਹਾਰਾਂ ਜਿੱਤਾਂ ਤਾਂ ਬਣੀਆਂ ਹੋਈਆਂ ਨੇ।
ਹੂੰ
ਇੰਦਰਾ ਗਾਂਧੀ ਵੀ ਹਰੀ, ਪ੍ਰਕਾਸ਼ ਸਿੰਘ ਬਾਦਲ ਵੀ ਹਰਿਆ, ਬੜੇ ਬੜੇ ਲੀਡਰ ਵੀ ਹਰੇ ਨੇ, ਅਸੀਂ ਵੀ ਹਰੇ ਹਾਂ। ਮੈਂ ਮੈਥੋਂ ਵੀ ਮੈਥੋਂ ਵੀ ਹਰੀ ਭੱਠਲ ਤੇ ਉਹ ਤੋਂ ਬਾਅਦ ਮੇਰੇ ਬੇਟੇ ਤੋਂ ਵੀ ਹਰੀ ਭੱਠਲ।
ਹੂੰ
ਇਸ ਕਰਕੇ ਇੱਕ ਹਾਰਨਾ ਜਿੱਤਾਂ ਦਾ ਬਣਿਆ ਹੈ।
ਹੂੰ
ਇਹ ਬੜੇ ਹੰਕਾਰ 'ਚ ਹੈ, ਉਹ ਹੰਕਾਰ ਵੀ ਉਹ ਤਾਂ ਲੋਕ ਤੋੜ ਦੇਣਗੇ। ਪਹਿਲਾਂ ਤੋੜ ਰਹੇ ਸੀ ਉਹਨੇ ਸਿਮਰਜੀਤ ਸਿੰਘ ਮਾਨ ਨੂੰ ਜਿਤਾ ਕੇ, ਤੇ ਹੁਣ ਫੇਰ ਤੋੜ ਦੇਣਗੇ ਉਹਦਾ ਹੰਕਾਰ।
ਹੂੰ ਕਹਿੰਦੇ ਸੰਗਰ
ਹੰਕਾਰ ਕਦੇ ਨਹੀਂ ਕਰਨਾ ਚਾਹੀਦਾ।
ਕਹਿੰਦੇ ਸੰਗਰੂਰ ਦੀ ਰਾਜਨੀਤੀ ਇਸ ਤਰ੍ਹਾਂ ਦੀ ਹੈ, ਸੰਗਰੂਰ ਲੋਕ ਸਭਾ ਸੀਟ ਦੀ, ਕਹਿੰਦੇ ਇੱਥੋਂ ਲੋਕ ਜਿਤਾਉਣ ਲਈ ਨਹੀਂ ਹਰਾਉਣ ਲਈ ਵੋਟ ਪਾਉਂਦੇ ਨੇ। ਮੰਨਦੇ ਹੋ ਇਹ ਚੀਜ਼ਾਂ?
<laughs> ਇਹ ਤਾਂ ਗੱਲਾਂ ਜਿਤਾਉਣ ਲਈ, ਵੋਟ ਤਾਂ ਜਿਤਾਉਣ ਲਈ ਪਾਉਂਦੇ ਨੇ, ਕੌਣ ਕਿਹਦੇ ਲਈ ਜਿਤਾਉਣਾ ਉਹ ਦੇਖ
ਪਰ ਇਦਾਂ ਦੇ ਰਿਜ਼ਲਟ ਸਾਹਮਣੇ ਆਉਣਾ, ਜਿਵੇਂ ਤੁਸੀਂ ਜ਼ਿਕਰ ਕਰਕੇ ਹਟੇ ਹੋ ਸਿਮਰਨਜੀਤ ਸਿੰਘ ਮਾਨ ਦਾ, ਜਦੋਂ ਕਿ ਇਹ ਸੋਚਿਆ ਜਾਂਦਾ ਸੀ ਕਿ ਉਹਨਾਂ ਦੀ ਜ਼ਬਾਨ ਤੱਕ ਨਹੀਂ ਬਚਦੀ, ਪਰ ਲੇਕਿਨ ਇੱਥੇ ਉਹ ਪਾਰਟੀ ਨੂੰ ਹਰਾਇਆ ਜਿਨ੍ਹਾਂ ਦੀਆਂ ਬਾਨਵੇਂ ਸੀਟਾਂ ਆਈਆਂ।
ਨਹੀਂ, ਉਹ ਤਾਂ ਪਤਾ ਹੀ ਹੈ ਵੀ ਹੰਕਾਰ, ਉਹਦਾ ਹੰਕਾਰ ਤੋੜਨਾ ਸੀ। ਇਹ ਲੋਕਾਂ ਦੀ ਸ਼ਕਤੀ ਹੈ ਜਿਹੜੀ, ਇਹਦੇ 'ਚ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਲੋਕ ਪਤਾ ਨਹੀਂ ਕਿਹਨੂੰ ਅਰਸ਼ 'ਤੇ ਪਹੁੰਚਾ ਦੇਣ, ਕਿਹਨੂੰ ਫਰਸ਼ 'ਤੇ ਪਹੁੰਚਾ ਦੇਣ।
ਹੂੰ ਕਿਉਂਕਿ ਲਗਭਗ ਕਹਿ ਰਹੇ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਜਿਹੜੀ ਸੀਟ ਹੈ ਉਹ ਤੈਅ ਹੈਗੀ ਇੱਥੋਂ। ਪਰ ਦੂਜੇ ਪਾਸੇ ਤੁਸੀਂ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਆਪਣੇ ਕੈਬਨਿਟ ਮੰਤਰੀ ਨੂੰ ਮੀਤ ਹੇਅਰ ਨੂੰ ਮੈਦਾਨ ਦੇ ਵਿੱਚ ਉਤਾਰਿਆ। ਫਿਲਹਾਲ ਅਜੇ ਦੋ ਕੈਂਡੀਡੇਟ ਹੀ ਹੈਗੇ ਨੇ, ਸਿਮਰਨਜੀਤ ਸਿੰਘ ਮਾਨ ਨੇ ਤੇ ਮੌਜੂਦਾ ਕੈਬਨਿਟ ਮੰਤਰੀ। ਫਿਰ ਇਸ ਇਲਾਕੇ ਦੇ ਵਿੱਚ ਤਿੰਨ ਤਿੰਨ ਮੰਤਰੀਆਂ ਦਾ ਹੋਣਾ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਖੁਦ ਮੁੱਖ ਮੰਤਰੀ ਧੂਰੀ ਤੋਂ ਜਿਹੜੇ ਵਿਧਾਇਕ ਨੇ, ਤੇ ਦੂਜੇ ਪਾਸੇ ਅਮਨ ਅਰੋੜਾ। ਇੰਨੇ ਇਲਾਕੇ ਦੇ ਵਿੱਚ ਰਾਜਨੀਤੀ ਕਿਵੇਂ ਦੇਖਦੇ ਹੋ ਕਿ ਚੋਣ ਕਿੰਨੀ ਟਫ ਮੰਨਦੇ ਹੋ ਇਹ ਚੀਜ਼?
ਨਹੀਂ, ਪਹਿਲਾਂ ਤਾਂ ਮੈਨੂੰ ਦੱਸੋ ਵੀ ਜਦੋਂ ਬਾਈ ਇਲੈਕਸ਼ਨ ਹਾਰੇ ਨੇ, ਉਦੋਂ ਚੀਫ ਮਿਨਿਸਟਰ ਵੀ ਇਸੇ ਹਲਕੇ ਦਾ ਸੀ, ਤਿੰਨ ਮੰਤਰੀ ਵੀ ਇਸੇ ਹਲਕੇ ਦੇ ਸੀ, ਔਰ ਸੱਤਰ ਸੱਤਰ ਹਜ਼ਾਰ 'ਤੇ ਜਿੱਤੇ ਹੋਏ ਸੀ, ਕੋਈ ਸੱਠ ਹਜ਼ਾਰ 'ਤੇ ਜਿੱਤੇ ਸੀ, ਕੋਈ ਪੰਜਾਹ ਹਜ਼ਾਰ 'ਤੇ ਜਿੱਤਿਆ ਸੀ। ਕਿੱਥੇ ਗਏ ਉਹ?
ਉਹ ਕਹਿੰਦੇ ਉਸ ਟਾਈਮ ਅਸੀਂ ਕੰਮ ਨਹੀਂ ਕੀਤਾ ਸੀ ਨਾ, ਹੁਣ ਦੋ ਸਾਲ ਹੀ ਸਾਡੇ ਲਈ ਵੀ ਕੰਮਕਾਜ ਬਹੁਤ ਹੈ, ਤੇ ਦੋ ਸਾਲ ਦੇ ਕੰਮਕਾਰ ਦੇ ਉੱਪਰ ਵੋਟ।
ਇਹ ਤਾਂ ਮੈਂ ਮੈਂ ਹੁਣ ਕਹਾਂ ਜੇ ਮੈਂ ਹੰਕਾਰ ਦੀ ਕੋਈ ਗੱਲ ਨਹੀਂ ਕਰਦਾ, ਇਹ ਸਿਰਫ ਤੇ ਸਿਰਫ ਵਕਤ ਹੀ ਦੱਸੇਗਾ। ਇਹ ਲੋਕ ਫੈਸਲਾ ਕਰਨਗੇ ਵੀ ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ।
ਸਰ, ਤੁਸੀਂ ਭਾਜਪਾ ਦੇ ਬਹੁਤ ਨੇੜੇ ਰਹੇ ਹੋਗੇ, ਕੀ ਮੰਨਦੇ ਹੋ ਕਿ ਕਿਸ ਚੀਜ਼ਾਂ ਨੂੰ ਲੈ ਕੇ ਜਿਹੜੀ ਇਹ ਪੇਚ ਫਸਿਆ ਅਕਾਲੀ ਦਲ ਦੇ ਨਾਲ? ਤੋਂ ਲੱਗ ਰਿਹਾ ਸੀ ਕਿ ਗਠਬੰਧਨ ਹੋਏਗਾ ਤਾਂ ਇੱਕ ਵੱਡਾ ਪੰਜਾਬ ਦੇ ਵਿੱਚ ਜਿਹੜਾ ਵੋਟ ਬੈਂਕ ਅਕਾਲੀ ਦਲ ਨੂੰ ਜਿਹੜਾ ਮਿਲਣਾ ਸੀ, ਕੀ ਲੱਗਦਾ ਕਿੱਥੋਂ ਦੂਰੀਆਂ ਪਈਆਂ? ਕਿਉਂਕਿ ਅਮਿਤ ਸ਼ਾਹ ਦਾ ਬਿਆਨ ਵੀ ਆਉਂਦਾ, ਉਹਨਾਂ ਨੇ ਕਿਹਾ ਸੀ ਗੱਲਬਾਤ ਚੱਲ ਰਹੀ ਹੈ, ਪਰ ਐਨ ਮੌਕੇ ਦੇ ਉੱਪਰ ਪੰਜਾਬ ਪ੍ਰਧਾਨ ਐਲਾਨ ਕਰ ਦਿੰਦੇ ਕਿ ਰਲੇਵਾਂ ਨਹੀਂ ਹੋਏਗਾ। ਕਿ ਹੁਣ ਚਾਂਸ ਹੈਗੇ ਨੇ ਹਜੇ ਵੀ ਕੋਈ?
ਨਹੀਂ, ਚਾਂਸ ਰਾਜਨੀਤੀ 'ਚ ਕਿਹੜੀ ਚੀਜ਼ ਹੈ ਜਿਹੜਾ ਚਾਂਸ ਨਹੀਂ ਹੈ? ਲੇਕਿਨ ਮੈਂ ਸਮਝਦਾ ਕਿ ਇੱਕ ਸਿਧਾਂਤ ਹੈ, ਉਹ ਸਿਧਾਂਤ 'ਤੇ ਅਗਰ ਉਹ ਪੂਰੇ ਉਤਰਨਗੇ ਫਿਰ ਠੀਕ ਹੈ, ਹੋ ਸਕਦਾ।
ਹੂੰ
ਜੇ ਸਿਧਾਂਤ ਹੀ ਨਹੀਂ ਮੰਨਣਾ ਉਹਨਾਂ ਨੇ, ਕੋਈ ਸਿੱਖਾਂ ਦੀਆਂ ਮੰਨਣਾ ਹੀ ਨਹੀਂ, ਗੱਲਾਂ ਹੀ ਨਹੀਂ ਮੰਨਣੀਆਂ, ਕਿਸਾਨਾਂ ਦੀਆਂ ਗੱਲਾਂ ਹੀ ਨਹੀਂ ਮੰਨਣੀਆਂ, ਤੇ ਫਿਰ ਕੀ ਉਹਦਾ ਕਿਵੇਂ ਹੋ ਸਕਦਾ?
ਹੂੰ ਤੁਹਾਡੀ ਹੋਈ ਮੋਦੀ ਸਾਹਿਬ ਨਾਲ ਗੱਲ ਇਸ ਇਸ ਮਾਮਲੇ ਤੇ?
ਨਹੀਂ, ਮੇਰੀ ਮੋਦੀ ਸਾਹਿਬ ਨਾਲ ਕੋਈ ਗੱਲ
ਜਿਹੜੇ ਉਹਨਾਂ ਦੀ ਕੋਈ ਟੀਮ ਹੋਏਗੀ ਜਿਨ੍ਹਾਂ ਨਾਲ ਤੁਸੀਂ ਗਠਬੰਧਨ ਦੀ ਗੱਲ ਹੋਈ, ਕਿਉਂਕਿ ਤੁਸੀਂ ਇੱਕ ਪੁਲ ਦੇ ਤੌਰ
ਨਹੀਂ। ਨਹੀਂ, ਮੈਂ ਮੈਂ ਹੁਣ ਨਹੀਂ, ਮੇਰੇ ਮੈਂ ਛੱਡਿਆ, ਜਦੋਂ ਮੈਂ ਛੱਡਿਆ ਮੈਂ ਨਹੀਂ ਕਿਸੇ ਨੂੰ ਮਿਲਿਆ।
ਪਰ ਸੁਖਬੀਰ ਸਿੰਘ ਬਾਦਲ ਤੁਹਾਡੇ ਘਰ ਜਾਂਦੇ ਨੇ, ਕਿਉਂਕਿ ਉਸ ਤੋਂ ਬਾਅਦ ਮੰਨਿਆ ਜਾਂਦਾ ਕਿ ਸਭ ਤੋਂ ਵੱਧ ਰਾਏ ਆ ਜਿਹੜੀ ਹੁਣ ਤੁਹਾਡੇ ਤੋਂ ਲਈ ਜਾਏ, ਕਿਉਂਕਿ ਤੁਸੀਂ ਪੁਰਾਣੇ ਸਿਆਸਤਦਾਨ ਹੋ, ਕਿਉਂਕਿ ਬਾਦਲ ਸਾਹਿਬ ਦੇ ਨਾਲ ਤੁਸੀਂ ਵੱਡਾ ਲੰਮਾ ਕੰਮ ਕਰਿਆ, ਤਜਰਬਾ ਵੀ ਤੁਹਾਡਾ ਇੱਕ ਰੱਖਦਾ ਹੈਗਾ। ਤੁਸੀਂ ਉਹਨਾਂ ਨੂੰ ਗੁਰਮੰਤਰ ਤਾਂ ਦਿੱਤੇ ਹੋਣਗੇ ਜਾਂ ਚੀਜ਼ਾਂ ਰੱਖੀਆਂ ਹੋਣਗੀਆਂ, ਕਿਉਂਕਿ ਢੀਂਡਸਾ ਉਹ ਪਰਿਵਾਰ ਦੀ ਭਾਜਪਾ ਦੇ ਨਾਲ ਕਾਫੀ ਨੇੜਤਾ ਸੀ, ਲੱਗਦਾ?
ਨਹੀਂ, ਅਜੇ ਮੇਰਾ ਕੋਈ ਬਹੁਤਾ ਲੰਮਾ ਚੌੜਾ ਨਹੀਂ ਗੱਲਬਾਤ ਹੋਈ, ਗੱਲਬਾਤ ਹੋਊਗੀ ਫਿਰ ਕਰਾਂਗੇ।
ਹੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਵਿੱਚ ਕੁਝ ਵੀ ਹੋ ਸਕਦਾ, ਕਿ ਹਜੇ ਸੰਭਾਵਨਾ ਹੈ ਕੁਛ?
ਰਾਜਨੀਤੀ ਨਹੀਂ, ਹਰ ਚੀਜ਼ ਹਰ ਜਗ੍ਹਾ ਹੀ ਹੋ ਸਕਦਾ ਹੈ, ਇਹ ਕਦੇ ਇਕੱਲੀ ਇਹ ਨਹੀਂ ਹੈ, ਕਿਉਂਕਿ ਅਗਲੇ ਸਿਧਾਂਤ ਤੋਂ ਮੰਨਦੇ ਨਹੀਂ, ਗੱਲਾਂ ਮੰਨਦੇ ਨਹੀਂ, ਕੋਈ ਬੰਦੀ ਸਿੰਘ ਨਹੀਂ ਛੱਡਣ ਨੂੰ ਤਿਆਰ, ਜਿਹੜੀ ਸਜ਼ਾਵਾਂ ਪੂਰੀਆਂ ਕਰ ਕਰੀ ਬੈਠੇ ਨੇ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ, ਕਿਸਾਨਾਂ ਦੀ ਕੋਈ ਮੰਗ M S M S P ਨਹੀਂ ਕਰਨ ਨੂੰ ਤਿਆਰ, ਤੇ ਉਹਨਾਂ ਦਾ ਕਿਵੇਂ ਗੱਲਬਾਤ ਬਣ ਸਕਦੀ ਹੈ?
ਹਾਂ ਹੂੰ ਹੂੰ ਇਹ ਸਭ ਤੋਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਦਾ ਮੁੱਦਾ ਹੈਗਾ ਉਹ ਅਹਿਮ, ਕਿਉਂਕਿ ਪਿਛਲੀ ਵਾਰ ਵੀ ਜਦੋਂ ਅਕਾਲੀ ਦਲ ਦੇ ਨਾਲੋਂ ਭਾਜਪਾ ਦਾ ਅਲਾਇੰਸ ਟੁੱਟਿਆ ਸੀ ਤਾਂ ਕਿਸਾਨਾਂ ਨੂੰ ਲੈ ਕੇ, ਤਾਂ ਉਸ ਦੁਬਾਰਾ ਫਿਰ ਕਿਸਾਨ ਹੁਣ ਬਾਰਡਰਾਂ ਦੇ ਉੱਪਰ ਬੈਠੇ ਨੇ। ਇਹ ਇਸ ਦੀ ਵੋਟ ਬੈਂਕ ਦਾ ਅਸਰ ਤੁਸੀਂ ਮੰਨਦੇ ਹੋ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਉੱਪਰ ਪਊਗਾ ਜਾਂ ਕਿਸੇ ਖਾਸ ਪਾਰਟੀ ਨੂੰ ਟਾਰਗੇਟ ਹੋ ਸਕਦਾ?
ਦੇਖੋ, ਉਹਨਾਂ ਦੇ ਇਹ ਤਾਂ ਵਕਤ ਹੀ ਦੱਸੂਗਾ ਹੁਣ। ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਬੀਜੇਪੀ ਦੀ ਮੁਖਾਲਫਤ ਕਰਾਂਗੇ, ਹੋਰ ਅਸੀਂ ਕਿਸੇ ਮੁਖਾਲਫਤ ਨਹੀਂ ਕਰਦੇ, ਤੇ ਜੋ ਉਹਨਾਂ ਦਾ ਬਿਆਨ ਆਇਆ, ਬਾਕੀ ਹੁਣ ਪਤਾ ਨਹੀਂ ਕੀ ਹੋਊਗਾ।
ਹੂੰ ਹੂੰ ਤੁਸੀਂ ਮੰਨਦੇ ਹੋ ਕਿ ਅਗਰ ਸਮਝੌਤਾ ਗਠਬੰਧਨ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਤੁਸੀਂ ਫਾਇਦਾ ਹੁੰਦਾ ਅਕਾਲੀ ਦਲ ਨੂੰ ਜਾਂ ਨੁਕਸਾਨ ਸੀ, ਕਿਉਂਕਿ ਫਿਰ ਵਿਰੋਧ ਜ਼ਿਆਦਾ ਹੋਣਾ ਸੀ ਪੰਜਾਬ?
ਦੇਖੋ, ਜਦੋਂ ਸਿਧਾਂਤਕ ਗੱਲ ਹੋਵੇ ਨਾ, ਫਿਰ ਫਾਇਦੇ ਨੁਕਸਾਨ ਦੀਆਂ ਗੱਲਾਂ ਨਹੀਂ ਸੋਚੀਦੀਆਂ, ਫਿਰ ਇਹ ਸੋਚੀਦਾ ਕਿ ਸਾਡਾ ਸਿਧਾਂਤ ਤੇ ਖੜ੍ਹੇ ਆ ਕਿ ਨਹੀਂ ਖੜ੍ਹੇ।
ਹੂੰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਦਾ ਇੱਕ ਮੁੱਦਾ ਕਾਫੀ ਜਿਹੜਾ ਬਣਿਆ ਹੋਇਆ ਹੈਗਾ, ਉਸ ਨੂੰ ਲੈ ਕੇ ਅੱਜ ਵੀ ਤੁਸੀਂ ਜਾ ਕੇ ਆਏ ਹੋਗੇ, ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈਗਾ ਮੈਡੀਕਲ ਕਾਲਜ ਜ਼ਮੀਨ ਨੂੰ ਲੈ ਕੇ। ਤੁਸੀਂ ਵੀ ਕਈ ਵਾਰ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਬਿਆਨ ਆਇਆ ਹੈਗਾ। ਕਿਵੇਂ ਦੇਖਦੇ ਹੋ ਕਿ ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਖਿਲਾਫ ਇਹ ਮੁੱਦਾ ਨਹੀਂ ਹੋਏਗਾ ਕਿ ਅਕਾਲੀ ਦਲ ਬਣ ਨਹੀਂ ਦੇ ਰਿਹਾ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਕਾਲੀ ਦਲ ਨਹੀਂ ਬਣ ਦੇ ਰਿਹਾ ਅੱਜ?
ਨਹੀਂ ਨਹੀਂ, ਅਸੀਂ ਤਾਂ ਬਣਨ ਨੂੰ ਅਸੀਂ ਤਾਂ ਪੱਚੀ ਏਕੜ ਵੀ ਦੇਣ ਨੂੰ ਤਿਆਰ ਸੀ ਔਰ ਮੇਨ ਸੜਕ 'ਤੇ ਵੀ ਦੇਣ ਨੂੰ ਤਿਆਰ ਸੀ।
ਹੂੰ
ਅਸੀਂ ਤਾਂ ਮੈਂ ਅੱਜ ਵੀ ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਐਸ ਜੀ ਪੀ ਸੀ ਤੇ ਜ਼ੋਰ ਪਾਓ।
ਹੂੰ ਹੂੰ
ਮੈਨੂੰ ਮਿਲਿਆ ਸੀ ਅੱਜ ਪੰਜ ਮੈਂਬਰੀ ਕਮੇਟੀ ਉਹਨਾਂ ਦੀ, ਉਹਨੇ ਕਿਹਾ ਜੀ ਤੁਸੀਂ ਸਾਨੂੰ, ਅਸੀਂ ਤੁਹਾਨੂੰ ਤੁਹਾਡੇ ਤੇ ਕੋਈ ਇਤਰਾਜ਼ ਨਹੀਂ ਤੇ ਸਾਨੂੰ ਇਤਰਾਜ਼ ਹੈ ਐਸ ਜੀ ਪੀ ਸੀ ਤੇ, ਐਸ ਜੀ ਪੀ ਸੀ ਨੂੰ ਤੁਸੀਂ ਕਹਿ ਕੇ ਕਰਾਓ।
ਹਾਂ ਹੂੰ
ਮੈਂ ਕਿਹਾ ਮੈਂ ਗੱਲ ਕਰ ਲੂੰਗਾ।
ਹੂੰ ਪਰ ਸਰ ਜਿਹੜੀ ਉਹ ਜਗ੍ਹਾ ਫਿਰ ਉੱਥੇ ਵੀ ਕੀ ਇਤਰਾਜ਼ ਹੋ ਸਕਦਾ ਜੇ ਅਗਰ ਬਣਨੀ ਹੈ?
ਨਹੀਂ, ਉਹ ਤਾਂ ਐਸ ਜੀ ਪੀ ਸੀ ਨੇ ਕੀਤਾ ਹੋਇਆ ਨਾ, ਸਾਡੇ ਸਾਡਾ ਕੋਈ ਝਗੜਾ
ਹੂੰ ਐਸਜੀਪੀਸੀ ਨਾਲ ਮੈਂ ਉਹੀ ਗੱਲ ਕਰ ਰਿਹਾ, ਜਿਵੇਂ ਤੁਸੀਂ ਕਿਹਾ ਕਿ ਐਸਜੀਪੀਸੀ ਪ੍ਰਧਾਨ ਨਾਲ ਤੁਸੀਂ ਗੱਲਬਾਤ ਕਰੋਗੇ, ਸੁਖਬੀਰ ਸਿੰਘ ਬਾਦਲ ਨਾਲ ਵੀ ਤੁਸੀਂ ਇਹ ਮੁੱਦੇ ਦੇ ਉੱਪਰ ਗੱਲ ਕਰੀ ਹੋਊਗੀ, ਉਹਨਾਂ ਦੇ ਵੀ ਸਾਰਾ ਕਿਉਂਕਿ ਮਾਮਲਾ ਧਿਆਨ 'ਚ ਹੀ ਹੈ ਕਿ ਮਤਲਬ ਕਿ ਮਾਮਲੇ ਨੂੰ ਹੱਲ ਵੱਲ ਲਿਜਾਇਆ ਜਾਵੇ ਜੇ ਅਗਰ ਕੋਈ ਇੱਕ ਚੀਜ਼ ਮੁੱਦਾ
ਨਹੀਂ। ਮੈਂ ਕਿਹਾ ਅਸੀਂ ਪੱਚੀ ਏਕੜ ਦੇਣ ਨੂੰ ਤਿਆਰ ਹਾਂ, ਮੰਨਣ ਨੂੰ ਤਿਆਰ ਹੀ ਨਹੀਂ ਅਸੀਂ। ਮੇਨ
ਤੁਹਾਡੇ ਹਿਸਾਬ ਨਾਲ ਫਿਰ ਕੀ ਹੋ ਰਿਹਾ ਹੈ?
ਮੈਂ ਹੁਣ ਕੀ ਕਹਿ ਸਕਦਾ ਜੀ, ਉਹ ਤਾਂ ਹੁਣ ਇਕੱਲਾ ਪ੍ਰਧਾਨ ਨੇ ਤਾਂ ਕੁਛ ਨਹੀਂ ਕਰਨਾ, ਐਗਜ਼ੈਕਟਿਵ ਕਰੂਗੀ, ਗੱਲ ਕਰਾਂਗੇ ਉਹਦੇ ਨਾਲ।
ਹੂੰ
ਚਲੋ,
ਬਿਲਕੁਲ। ਇਹ ਸਨ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੇ ਆਉਣ ਵਾਲੇ ਰਾਜਨੀਤੀ ਦੇ ਉੱਪਰ ਵੀ ਖੁੱਲ੍ਹ ਕੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਰਾਜਨੀਤੀ ਦੇ ਵਿੱਚ ਕੁਝ ਵੀ ਕਿਸ ਸਮੇਂ ਕੀ ਹੋ ਜਾਏ, ਕੁਝ ਨਵਾਂ ਹੋ ਜਾਏ, ਕੀ ਹੋ ਜਾਏ, ਇਹਦੇ ਵਿੱਚ ਕੁਝ ਕਿਹਾ ਨਹੀਂ ਜਾ ਸਕਦਾ। ਫਿਲਹਾਲ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਨਾਲ ਗਠਬੰਧਨ ਆ ਜਿਹੜਾ ਉਹ ਕੁਝ ਖਾਸ ਮੁੱਦਿਆਂ ਨੂੰ ਲੈ ਕੇ ਟੁੱਟਿਆ ਹੈਗਾ, ਕਿਉਂਕਿ ਗੱਲਬਾਤ ਸਿਰੇ ਨਹੀਂ ਚੜੀ, ਕਿਉਂਕਿ ਕਿਸਾਨੀ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਸੀ। ਪਰ ਸਮਾਂ
ਹੋਰ ਵੀ ਹੋਰ ਵੀ ਮੁੱਦੇ ਸੀ ਕਈ, ਲੇਕਿਨ ਇਹ ਮੇਨ ਪੱਖ ਦੇ ਮੁੱਦੇ ਅੱਜ ਇਹੀ ਨੇ।
ਬਿਲਕੁਲ, ਤੁਸੀਂ ਜੁੜੇ ਰਹੋ Punjab Tak ਦੇ ਨਾਲ।